ਮੋਤੀ ਸਰਕਾਰ ਮੁਰਦਾਬਾ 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 ਹੁੰਦਾ ਰਾਜ ਨਹੀਂ ਚਲੇਗਾ ਨਹੀਂ ਚੋਣ ਮੁਰਦਾਬਾ ਮੋਤੀ ਸਰਕਾਰ ਕਰਦੀ ਮੁਰਦਾਬਾ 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 ਨਮੂ ਵਾਟਰ ਤੇ ਸਾਲਾਣਾ ਧੱਕੇਸ਼ਾਈ ਕਰ ਰਹੀ ਮੋਤੀ ਸਰਕਾਰ ਮੁਰਦਾਬਾ ਮੁਰਦਾਬਾ ਜੈ ਜੈ ਭੀਜੇਪੀ ਸਰਕਾਰ ਮੁਰਦਾਬਾ ਮੁਰਦਾਬਾ ਭੀਜੇਪੀ ਸਰਕਾਰ ਮੁਰਦਾਬਾ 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 ਭੀਜੇਪੀ ਸਰਕਾਰ पाठी <energetic> <of> <Authority> <sagtens> ਸਫਰਾਂ ਮੀਤ ਸਿੰਘ ਲੋਹਾਰਾ ਕਾ ਸੀਨੀਅਰ ਮੀਤ ਪ੍ਰਧਾਨ ਅੜੀਵਾਲ ਕਾ ਜ਼ਿਲ੍ਹਾ ਪ੍ਰਧਾਨ ਅਸੀਂ ਆਦਰ ਜਿੰਦਰਮੌਰ ਚੀਨਾ ਜੋ ਕਿ ਬੀਜੇਪੀ ਦਾ ਲੀਡਰ ਆ ਉਹਦਾ ਘਰਾਵ ਕਰਨ ਵਾਸਤੇ ਔਰ ਬੋਨੀ ਦਾ ਘਰਾਵ ਕਰਨ ਵਾਸਤੇ ਆਏ ਆ ਅਸੀਂ ਸਾਡਾ ਮਸਕਦ ਇਹ ਆ ਕਿ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਉਹਨੂੰ ਬੈਠ ਕੇ ਗੱਲ ਕੀਤੀ ਜਾਵੇ ਨਾ ਕਿ ਜਿੱਦਾਂ ਇਹਨਾਂ ਨੇ ਔਰ ਤੇ ਬੰਬ ਸੁੱਟ-ਸੁੱਟ ਕੇ ਤੇ ਗੋਲੀਆਂ ਮਾਰ-ਮਾਰ ਕੇ ਕਿਸਾਨਾਂ ਕਹਿਲ ਕੀਤੇ ਆ ਤੇ ਸ਼ਹੀਦ ਵੀ ਹੋਏ ਆ ਇਹ ਕੋ ਚੰਗੀ ਗੱਲ ਨਹੀਂ ਗਈ ਇਹਨਾਂ ਵਾਸਤੇ ਇਹਨਾਂ ਦੇ ਉਨੀ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਮਲਕੇ ਨਹੀਂ ਕਦੀ ਹੋਈ ਜਿੰਨੀ ਇਹਨਾਂ ਨੇ ਅੱਜ ਮੇਰੇ ਖਿਆਲ ਹਫਤਾ ਹੀ ਹੋ ਗਿਆ ਤੇ ਇਹਨਾਂ ਨੇ ਮਲਕੇ ਉੱਥੇ ਬੰਬਾਰੀ ਜਿਹੜੀ ਸ਼ੁਰੂ ਕੀਤੀ ਆ ਇਹ ਬਹੁਤ ਮਾੜੀ ਹਰਕਤ ਹੈ ਇਹਨਾਂ ਦੀ ਅਸੀਂ ਐਸੇ ਦੇਖਦੇ ਵਿੱਚ ਨਹੀਂ ਕਿ ਅਗਰ ਜੇ ਚਾਹੁੰਦੇ ਆ ਇਹ ਇਸ ਦੇਜਦੇ ਨਹੀਂ ਮਸਿੰਦੇ ਨਹੀਂ ਆਏ ਵਸਲੀਕ ਨਹੀਂ ਹੱਤਦੇ ਤੇ ਫਿਰ ਸਾਨੂੰ ਉਹ ਦੱਸਣ ਵੀ ਅਸੀਂ ਕਿਹੜੇ ਪਾਸੇ ਨੂੰ ਸਾਡੇ ਹੋਰ ਵੀ ਗੁਆਢੀ ਮੁਲਕ ਨੇ ਅਸੀਂ ਉਹਨਾਂ ਨਾਲ ਵੀ ਫਿਰ ਸੰਧੀ ਕਰਕੇ ਉਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਡਾ ਜਿਹੜਾ ਮਿਲ ਕੇ ਹੈਗਾ ਨਾਜਾ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਅਸੀਂ ਉਹਨਾਂ ਨਾਲ ਵਪਾਰ ਖੋਲ੍ਹ ਸਕਦੇ ਹਾਂ ਸਾਨੂੰ ਅਸਲੀ ਗੱਲ ਤੇ ਦੱਸਣ ਵੀ ਸਾਡੇ ਨਾਲ ਕੀ ਚਾਹੁੰਦੇ ਆ ਕਿੰਨੇ ਦਿਨ ਤੋਂ ਤੁਹਾਡੇ ਵੱਲੋਂ ਧਰਨਾ ਲਗਾਇਆ ਹੋਇਆ ਹੈ ਦੇਖੋ ਜੀ ਇਹ ਫਿਲਹਾਲ ਤੇ ਐਸ ਕੇ ਐਮ ਐਲ 3 ਦਿਨ ਪਾਸੇ ਔਰ ਉਸ ਤੋਂ ਬਾਅਦ ਜੇ ਈ ਕਾਲ ਆਵੇ ਕਿ ਦੁਬਾਰਾ ਫਿਰ ਸੋਚਿਆ ਰਗਾ ਸੁੰਦਰ ਸਿੰਘ ਸ਼ੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਜੁਨੀਅਨ ਤੇ ਆਗੂ ਸੰਜੁਗਤ ਕਿਸਾਨ ਮੋਰਚਾ ਅੱਜ ਐਸਕੇਮ ਦੇ ਸੱਦੇ ਤੇ ਜੋ ਹਰਿਆਣੇ ਦੇ ਬਾਡਰਾਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਨੂੰ ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ ਹੈ ਉਹਨਾਂ ਦਾ ਜਮਹੂਰੀ ਆਖਿਆ ਸਾਡਾ ਕਿਸਾਨਾਂ ਦਾ ਵੀ ਅਸੀਂ ਦਿੱਲੀ ਜਾ ਕੇ ਕੇਂਦਰ ਦੀ ਸਰਕਾਰ ਨਾਲ ਸਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਕੇਂਦਰ ਦਾ ਮਸਲਾ ਹੈ ਸਾਡਾ ਕਰਜ਼ਾ ਮਾਫ ਕਰਨਾ ਕੇਂਦਰ ਦਾ ਮਸਲਾ ਹੈ ਔਰ ਤਿੰਨ ਕਾਨੂੰਨ ਰੱਦ ਕਰਨੇ ਚਾਰ ਕਾਨੂੰਨ ਜਿਹੜੇ ਬਣਾਏ ਮਜ਼ਦੂਰਾਂ ਦੇ ਉਹ ਰੱਦ ਕਰਨੇ ਕੇਂਦਰ ਦੇ ਨਾਲ ਬਹੁਤ ਸਾਰੇ ਮਸਲੇ ਜਿਹੜੇ ਆ ਕਿਸਾਨਾਂ ਦੇ ਅੱਜ ਕੇਂਦਰ ਦੇ ਨਾਲ ਆ ਸੋ ਦਿੱਲੀ ਜਿਹੜੀ ਆ ਉਹ ਸਾਡੀ ਦੇਸ਼ ਦੀ ਰਾਜਧਾਨੀ ਆ ਕਿਸਾਨ ਉੱਥੇ ਪਿਛਲੇ 75 ਸਾਲ ਤੋਂ ਆਪਣੇ ਪ੍ਰਦਰਸ਼ਨ ਕਰਦੇ ਆ ਰਹੇ ਨੇ ਕਦੀ ਕਿਸੇ ਨੇ ਇਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਸਾਨੂੰ ਰੋਕਿਆ ਨਹੀਂਗਾ ਇਹ ਮੋਦੀ ਸਰਕਾਰ ਦਾ ਫਾਸ਼ੀਵਾਦੀ ਆ ਕਾਨੂੰਨ ਆ ਇਹ ਗੈਰ ਜਮਹੂਰੀ ਉਹਨਾਂ ਦਾ ਤੌਰ ਤਰੀਕਾ ਆ ਔਰ ਖਾਸ ਕਰਕੇ ਦੇਸ਼ ਦੇ ਕਿਸਾਨਾਂ ਦੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਿਹੜਾ ਉਹਨੂੰ ਸੰਯੁਕਤ ਕਿਸਾਨ ਮੋਰਚਾ ਬਰਦਾਸ਼ਤ ਨਹੀਂ ਕਰਦਾ ਅਸੀਂ ਉਹਨਾਂ ਦੀ ਜਿਹੜਾ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨੂੰ ਜਾਰ ਨਹੀਂ ਦਿੱਤਾ ਜਾ ਰਿਹਾ ਦਿੱਲੀ ਉਹਨਾਂ ਨਾਲ ਇੱਕ ਟਕਰਾਅ ਦੀ ਸਥਿਤੀ ਬਣਾ ਦਿੱਤੀ ਜਾ ਰਹੀ ਹੈ ਉਹ ਸੈਕੰਡਲੀ ਪੰਜਾਬ ਦੇ ਅੰਦਰ ਪੰਜਾਬ ਦੇ ਉੱਤੇ ਹਰਿਆਣੇ ਦੀਆਂ ਬਾਰਡਰਾਂ ਨੂੰ ਇਦਾਂ ਬਣਾਤਾ ਜਿਵੇਂ ਪਾਕਿਸਤਾਨ ਅਸੀਂ ਪਾਕਿਸਤਾਨ ਤੋਂ ਆਏ ਹੋ ਯਹੀਂ ਕੋ ਦੂਜੇ ਦੇਸ਼ ਦੇ ਵਾਸੀ ਹੋਈਏ ਔਰ ਇਹ ਚੀਜ਼ ਜਿਹੜੀ ਆ ਭਾਜਪਾ ਸਰਕਾਰ ਇੱਕ ਯੋਜਨਾਵਾਦ ਧਗਣਾ ਪੰਜਾਬ ਨੂੰ ਬਗਾਨਗੀ ਵਾਲੇ ਪਾਸੇ ਧੱਕ ਰਹੀ ਆ ਔਰ ਉਹ ਉਹ ਚਾਹੁੰਦੇ ਆ ਵੀ ਪੰਜਾਬ ਵਿੱਚ ਬਗਾਨਗੀ ਦਾ ਅਹਿਸਾਸ ਹੋਵੇ ਪੰਜਾਬ ਚੇਤਨਾ ਦੇ ਤਾਤਵਾਂ ਦਾ ਫਾਇਦਾ ਠਾਕੇ ਪੰਜਾਬ ਚ 84 ਵਾਲੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਣ ਇਹਨਾਂ ਗੱਲਾਂ ਤੋਂ ਭਾਜੀਪੀ ਨੂੰ ਬਾਝਾ ਜਾਣਾ ਚਾਹੀਦਾ ਔਰ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਉਹਨਾਂ ਤੇ ਤਸ਼ੱਦਦ ਬੰਦ ਕਰਨਾ ਚਾਹੀਦਾ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਜਿਹੜੇ ਸਾਰੇ ਕਰਜ਼ੇ ਦੇ ਉੱਤੇ ਜਿਹੜੀ ਆ ਉਹ ਲੀਕ ਮਾਰੀ ਜਾਣੀ ਚਾਹੀਦੀ ਤਿੰਨ ਦਿਨ ਲਈ ਧਰਨਾ ਲਗਾਤਾਰ 20 21 22 ਤਿੰਨ ਦਿਨ ਲਗਾਤਾਰ ਚੱਲੂਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਉਹਦੇ ਅਨਸਾਰ ਐਸ ਕੇ ਮਾ ਮੀਟਿੰਗ ਕਰਕੇ ਆਪਣਾ ਅਗਲਾ ਫੈਸਲਾ ਕਰੂਗਾ ਤੇ ਉਹਦੇ ਅਨਸਾਰ ਅਗਲਾ ਅੰਦੋਲਨ ਜਿਹੜਾ ਕੀਤਾ ਜਾਊਗਾ